ਦੁਨੀਆ ਦੇ ਚੋਟੀ ਦੇ ਤਿੰਨ ਹਵਾਈ ਅੱਡਿਆਂ 'ਚ ਸ਼ਾਮਲ ਹੋਏ ਇਹ ਵੱਡੇ ਹਵਾਈ ਅੱਡੇ, ਜਾਣੋ ਕੀ ਹੈ ਇਹਨਾਂ 'ਚ ਖਾਸੀਅਤ। ਕਾਰਜਸ਼ੀਲ ਪ੍ਰਦਰਸ਼ਨ ਅਤੇ ਸਮੇਂ ਦੀ ਪਾਬੰਦੀ ਦੇ ਲਿਹਾਜ਼ ਨਾਲ ਹੈਦਰਾਬਾਦ ਅਤੇ ਬੈਂਗਲੁਰੂ ਦੇ ਹਵਾਈ ਅੱਡਿਆਂ ਨੂੰ ਦੁਨੀਆ ਦੇ ਚੋਟੀ ਦੇ ਦਸ ਹਵਾਈ ਅੱਡਿਆਂ ਵਿੱਚ ਕ੍ਰਮਵਾਰ ਦੂਜੇ ਅਤੇ ਤੀਜੇ ਸਥਾਨ ਤੇ ਰੱਖਿਆ ਗਿਆ। ਮੰਗਲਵਾਰ ਨੂੰ ਜਾਰੀ ਇੱਕ ਰਿਪੋਰਟ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਹੈ। ਐਵੀਏਸ਼ਨ ਸੈਕਟਰ ਨਾਲ ਸੰਬੰਧਿਤ ਵਿਸ਼ਲੇਸ਼ਣ ਫਰਮ ਸੀਰੀਅਮ ਨੇ ਸਾਲ ਦੋ ਹਜ਼ਾਰ ਤੇਈ ਦੀ ਆਪਣੀ ਔਨ ਟਾਈਮ ਪਰਫਾਰਮੈਂਸ ਸਮੀਖਿਆ ਰਿਪੋਰਟ ਵਿੱਚ ਭਾਰਤ ਦੇ ਤਿੰਨ ਹਵਾਈ ਅੱਡਿਆਂ ਹੈਦਰਾਬਾਦ, ਬੈਂਗਲੁਰੂ ਅਤੇ ਕੋਲਕਾਤਾ ਨਾਲ ਭਾਰਤੀ ਏਅਰਲਾਈਨ ਇੰਡੀਗੋ ਨੂੰ ਥਾਂ ਦਿੱਤੀ ਹੈ। ਸਮੇਂ ਸਿਰ ਉਡਾਨ ਨੂੰ ਉਸ ਉਡਾਨ ਵਜੋਂ ਪਰਿਭਾਸ਼ਿਤ ਕੀਤਾ ਜਾਂਦਾ ਹੈ ਜੋ ਨਿਰਧਾਰਤ ਅਰਾਈਵਲ ਤੋਂ ਪੰਦਰਾਂ ਮਿੰਟ ਦੇ ਅੰਦਰ ਪੁੱਜਦੀ ਹੈ। ਉੱਥੇ ਹੀ ਹਵਾਈ ਅੱਡੇ ਦੇ ਸੰਦਰਭ ਵਿੱਚ ਇਸ ਨੂੰ ਨਿਰਧਾਰਤ ਰਵਾਨਗੀ ਵਜੋਂ ਪਰਿਭਾਸ਼ਿਤ ਕੀਤਾ ਗਿਆ। ਰਿਪੋਰਟ ਦੇ ਮੁਤਾਬਿਕ ਹੈਦਰਾਬਾਦ ਦਾ ਰਾਜੀਵ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡਾ ਚੁਰਾਸੀ ਪੁਆਇੰਟ ਬਤਾਲੀ ਫੀਸਦੀ O T P ਨਾਲ ਗਲੋਬਲ ਹਵਾਈ ਅੱਡਿਆਂ ਦੇ ਨਾਲ ਵੱਡੇ ਹਵਾਈ ਅੱਡਿਆਂ ਦੀ ਸ਼੍ਰੇਣੀ ਵਿੱਚ ਦੂਜੇ ਸਥਾਨ ਤੇ ਹੈ। ਸੀਰੀਅਮ ਨੇ ਬੈਂਗਲੁਰੂ ਦਾ ਕੈਂਪੇਗੌੜਾ ਅੰਤਰਰਾਸ਼ਟਰੀ ਹਵਾਈ ਅੱਡਾ ਚੁਰਾਸੀ ਪੁਆਇੰਟ ਅੱਠ ਫੀਸਦੀ O T P ਨਾਲ ਦੋਵੇਂ ਸੈਗਮੈਂਟ ਤੀਜੇ ਸਥਾਨ ਤੇ ਹੈ। ਅਮਰੀਕਾ ਦਾ ਮਿਨੀਆਪੋਲਿਸ ਸੇਂਟ ਪਾਲ ਹਵਾਈ ਅੱਡਾ ਚੁਰਾਸੀ ਪੁਆਇੰਟ ਚੁਤਾਲੀ ਫੀਸਦੀ O T P ਨਾਲ ਦੋਵੇਂ ਸੂਚੀਆਂ 'ਚ ਚੋਟੀ ਤੇ ਹੈ। ਉੱਥੇ ਹੀ ਦਰਮਿਆਨੇ ਹਵਾਈ ਅੱਡਿਆਂ ਦੀ ਸ਼੍ਰੇਣੀ ਵਿੱਚ ਕੋਲਕਾਤਾ ਦਾ ਨੇਤਾ ਸੁਭਾਸ਼ ਜੀ ਚੰਦਰ ਬੋਸ ਹਵਾਈ ਅੱਡਾ ਤਿਰਾਸੀ ਪੁਆਇੰਟ ਇਕਾਨਵੇਂ ਫੀਸਦੀ O T P ਨਾਲ ਨੌਵੇਂ ਸਥਾਨ ਤੇ ਹੈ। ਇਸ ਸ਼੍ਰੇਣੀ ਵਿੱਚ ਜਾਪਾਨ ਦਾ ਓਸਾਕਾ ਅੰਤਰਰਾਸ਼ਟਰੀ ਹਵਾਈ ਅੱਡਾ ਨੱਬੇ ਪੁਆਇੰਟ ਇਕਹੱਤਰ ਫੀਸਦੀ O T P ਨਾਲ ਪਹਿਲੇ ਸਥਾਨ ਤੇ ਹੈ। ਇਸ ਦੌਰਾਨ ਜੇਕਰ ਏਅਰਲਾਈਨ ਕੰਪਨੀਆਂ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਇੰਡੀਗੋ ਬਿਆਸੀ ਪੁਆਇੰਟ ਬਾਰਾਂ ਫੀਸਦੀ O T P ਨਾਲ ਚੋਟੀ ਤੇ ਹੈ। ਇਹ ਰਿਆਇਤ ਐਵੀਏਸ਼ਨ ਸ਼੍ਰੇਣੀ ਵਿੱਚ ਅੱਠਵੇਂ ਸਥਾਨ ਤੇ ਹੈ ਅਤੇ ਏਸ਼ੀਆ ਪ੍ਰਸ਼ਾਂਤ ਖੇਤਰ ਦੇ ਵਿੱਚ ਚੌਥੇ ਸਥਾਨ ਤੇ ਹੈ। ਘੱਟ ਲਾਗਤ ਵਾਲੇ ਸੈਗਮੈਂਟ ਵਿੱਚ ਦੱਖਣੀ ਅਫਰੀਕਾ ਦੀ ਸੈਫੇਅਰ ਬਿਆਨਵੇਂ ਪੁਆਇੰਟ ਛੱਤੀ ਫੀਸਦੀ O T P ਨਾਲ ਚੋਟੀ ਤੇ ਹੈ।